ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਤੁਹਾਨੂੰ ਇੱਕ ਯਾਰ ਗਊ ਦਿਖਾਉਣ ਜਾ ਰਹੇ ਹਾਂ। ਗਊ ਵੀਰੇ ਧੂਰੀ ਪਿੰਡ ਡੈਰੀ 'ਚ ਹੈ। ਇਹ ਬਾਈ ਨੇ ਪਹਿਲਾਂ ਗਊ ਦਾ ਵੀਰੇ ਇਲਾਜ ਕਰਾਇਆ ਸੀਗਾ ਤੇ ਨਹੀਂ ਠੀਕ ਹੋਈ, ਤੇ ਬਾਈ ਨੇ ਆਪਾਂ ਨੂੰ ਫੋਨ ਕੀਤਾ। ਆਪਾਂ ਜਾ ਕੇ ਗਾਂ ਦੇਖਿਆ ਵੀਰੇ, ਟੈਂਪਰੇਚਰ ਨਾਰਮਲ ਸੀਗਾ। ਗਾਂ ਕਈ ਦਿਨਾਂ ਤੋਂ ਬੈਠੀ ਆ, ਕਹਿੰਦਾ ਖੜੀ ਨਹੀਂ ਹੋ ਰਹੀ। ਆਪਾਂ ਗਾਂ ਦੇ ਵੀਰੇ ਟ੍ਰੀਟਮੈਂਟ ਕਰਨ ਲੱਗੇ ਹਾਂ। ਆਪਾਂ ਗਾਂ ਦੇ ਵੀਰੇ ਮਾਈਪਕਸ਼, ਰੈਂਟੋਜ਼ RL, but plasma, ਮਿਕੋ ਪ੍ਰੋਟੈਕਸ਼ਨ 20 ml, ਟੋਨੋ 60 ml ਤੇ ਆਈਵੀ ਦਿੱਤਾ ਵੀਰੇ ਸਾਰਾ ਸਮਾਨ। ਇਹ ਕੱਖ ਪੱਠਾ ਵੀਰੇ ਖਾਂਦੀ ਸੀ, ਬਸ ਉੱਡਦੀ ਨਹੀਂ ਹੈਗੀ। ਗੱਭਣਾ ਵੀਰੇ, ਗਾਂ ਸੂਣ ਵਾਲੀ ਆ, ਸੱਤਵਾਂ ਅੱਠਵਾਂ ਮਹੀਨੇ ਨੂੰ ਲੱਗਿਆ ਹੋਇਆ ਵੀਰੇ। ਕੋਈ ਪ੍ਰੋਬਲਮ ਵੀਰੇ, ਗਾਂ ਨੇ ਖੜੀ ਹੋਈ ਜਾਣਾ, ਆਪਾਂ ਨੂੰ ਪੂਰਾ ਵਿਸ਼ਵਾਸ ਆ ਗਾਂ ਦਾ, ਕੋਈ ਚੱਕਰ ਨਹੀਂ, ਨਾ ਖੜੀ ਹੋਣ ਦਾ ਮਤਲਬ ਹੀ ਨਹੀਂ ਬਣਦਾ। ਤੇ ਬਸ ਵੀਰੇ ਇੱਕ ਗੱਲ ਯਾਦ ਰੱਖਿਆ ਕਰੋ ਯਾਰ, ਗਾਂ ਨੂੰ ਡੇਲੀ ਵੀਰੇ ਕਿਲੋ ਗੁੜ ਪਾਇਆ ਕਰੋ, ਤੇ ਜਦੋਂ ਗਾਂ ਤੁਹਾਡੀ ਬਹਿ ਜਾਂਦੀ ਹੈ ਵੀਰੇ, ਉਦੋਂ ਡਾਕਟਰ ਨੂੰ ਦਿਖਾ ਕੇ ਵਧੀਆ ਨੂੰ ਬੋਤਲਾਂ ਬਾਤਲਾਂ ਵੀਰੇ ਲਵਾ ਦਿਆ ਕਰੋ। ਗਾਂ ਦਾ ਵੀਰੇ ਹੱਲ ਕਹਿੰਦੇ ਗਾਂ ਦਾ ਘੱਟੋ ਘੱਟ 3 ਤੋਂ 4 ਗ੍ਰਾਮ ਖੂਨ ਰਹਿ ਗਿਆ ਸੀਗਾ। ਬਾਈ ਕਹਿੰਦਾ ਸੀਗਾ ਵੀ ਗਾਂ ਮਰੂ ਵੀਰੇ, ਰੱਸਾ ਇਹਨੇ ਬਾਈ ਨੇ ਪਹਿਲਾਂ ਕੱਢਤਾ ਸੀਗਾ। ਚਲੋ ਆ ਕੇ ਉਹ ਤੋਂ ਬਾਅਦ ਬੋਤਲਾਂ ਲਾਈਆਂ, ਸੁਧਾਰ ਆਉਣ ਲੱਗ ਗਿਆ ਵੀਰੇ। ਫਿਰ ਆਪਾਂ ਰੱਸੀ ਪਾ ਕੇ ਬੰਨੀ ਵੀ ਆ, ਥੋੜ੍ਹੀ ਜਿਹੀ ਇੰਪਰੂਵਮੈਂਟ ਜ਼ਿਆਦਾ ਕਰਨ ਲੱਗ ਗਈ ਤੀ। ਗਾਂ ਹੁਣ ਬਿਲਕੁਲ ਨੋਰਮਲ ਆ ਵੀਰੇ, ਖੜੀ ਕੱਲ੍ਹ ਤੱਕ ਹੋ ਗਈ, ਹੁਣ ਵੀਡੀਓ ਪਾ ਦਾਂਗੇ। ਜਿਹੜੇ ਜਿਹੜੇ ਮੇਰੇ ਚੈਨਲ ਨਵੇਂ ਜੁੜੇ ਨੇ ਵੀਰੇ ਬਾਈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਯਾਰ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਦਾ ਭਲਾ ਹੋ ਸਕੇ। ਤੇ ਗਾਵਾਂ ਨੂੰ ਵੀਰੇ ਪਾਊਡਰ ਤਾਂ ਗਰਮੀ ਗਰਮੀ ਬੰਦ ਕਰਿਆ ਨਾ ਕਰੋ ਯਾਰ। ਇੱਕ ਸਰਕੋ ਫਰੋਲ ਆਉਂਦੀ ਆ ਵੀਰੇ ਲੰਬੇ ਕੰਪਨੀ ਦੀ, ਉਹ ਗਾਵਾਂ ਨੂੰ ਗਰਮੀ ਗਰਮੀ ਪਿਆਇਆ ਕਰੋ। ਇੱਕ ਉਹਨਾਂ ਖੂਨ ਨਹੀਂ ਘਟਦਾ ਵੀਰੇ, ਦੁੱਧ ਨਹੀਂ ਘਟਦਾ ਹੈਗਾ ਤੇ ਗਾਵਾਂ ਪੈਂਡਿੰਗ ਨਹੀਂ ਕਰਦੀਆਂ। ਵੱਧ ਤੋਂ ਵੱਧ ਵੀਰੇ ਸਪੋਰਟ ਕਰਿਓ, ਸ਼ੇਅਰ ਕਰੋ ਦੱਬ ਕੇ ਯਾਰ, ਤੁਹਾਡਾ ਹੱਕ ਬਣਦਾ ਵੀਡੀਓ ਦਾ ਕਰਨ ਦਾ। ਨੂੰ ਸਾਰਾ ਤੁਹਾਨੂੰ ਵੀਰੇ ਸਾਰਾ ਆਪਾਂ ਇਲਾਜ ਦੱਸਤਾ ਹਨਾ ਵੀ ਕੀ ਕੀ ਆਪਾਂ ਲਾਇਆ। ਇਹੀ ਲਾ ਕੇ ਵੀਰੇ ਆਪਾਂ ਗਾਵਾਂ ਸਾਰੀਆਂ ਖੜੀਆਂ ਹੋ ਜਾਂਦੀਆਂ ਨੇ, ਸਾਰੀਆਂ ਠੀਕ ਵੀ ਨਹੀਂ ਹੁੰਦੀਆਂ ਵੀਰੇ ਤੇ ਸਾਰੀਆਂ ਠੀਕ ਹੋ ਵੀ ਜਾਂਦੀਆਂ ਨੇ। ਹੁਣ ਜੇ ਵਿੱਚੋਂ 100 ਚੋਂ 10 ਮਰ ਗਈਆਂ ਤਾਂ ਵੀਰੇ ਤਾਂ ਮੰਨ ਲਓ ਵੀ ਟ੍ਰੀਟਮੈਂਟ ਆਪਣਾ ਕਾਮਯਾਬ ਹੀ ਆ, ਤੇ ਟ੍ਰੀਟਮੈਂਟ ਕਾਮਯਾਬ ਹੈਗਾ ਵੀਰੇ, ਆਪਾਂ ਨੂੰ ਵਿਸ਼ਵਾਸ ਹੈ ਤੇ ਕਾਹੀ ਕਰਦੇ ਹਾਂ ਆਪਾਂ, ਸਾਰੇ ਪਸ਼ੂ ਖੜੇ ਹੁੰਦੇ ਨੇ। ਬਸ ਟਾਈਮ ਨਾਲ ਬਾਹਲਾ ਕੱਢਿਆ ਕਰੋ ਵੀਰੇ। ਜਦੋਂ ਤੁਹਾਡੀ ਗਾਂ ਬਹਿ ਗਈ ਇੱਕ ਦੋ ਦੇਖੋ ਬਸ, ਉਸ ਤੋਂ ਬਾਅਦ ਡਰਿੱਪਾਂ ਹੀ ਹੱਲ ਆ ਇਹਦਾ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।